ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵਿਖੇ ਖਾਲਸੇ ਦਾ ਸਾਜਨਾ ਦਿਵਸ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਦੇਸ਼-ਵਿਦੇਸ਼ ਚੋਂ ਪਹੁੰਚੀਆਂ ਸੰਗਤਾਂ ਨੇ ਇਹਨਾਂ ਸਮਾਗਮਾਂ ਦਾ ਆਨੰਦ ਮਾਣਿਆ। ਵੱਖੋ ਵੱਖਰੇ ਰਾਗੀ, ਢਾਡੀ, ਕਵੀਸ਼ਰੀ ਜਥਿਆਂ ਵੱਲੋਂ ਸੰਗਤਾਂ ਨੂੰ ਸਿੱਖ ਇਤਿਹਾਸ ਸੁਣਾ ਕੇ ਨਿਹਾਲ ਕੀਤਾ ਗਿਆ। ਗੁਰਦੁਆਰਾ ਸਾਹਿਬ ਕਮੇਟੀ ਦੇ ਬਹੁਤ ਹੀ ਸੁਚੱਜੇ ਪ੍ਰਬੰਧਾਂ ਅਧੀਨ ਸੰਗਤਾਂ ਨੇ ਤਰ੍ਹਾਂ-ਤਰ੍ਹਾਂ ਦੇ ਲੰਗਰਾਂ ਦਾ ਆਨੰਦ ਮਾਣਿਆ। ਛੋਟੇ-ਛੋਟੇ ਬੱਚਿਆਂ ਲਈ ਚੰਡੋਲਾਂ, ਝੂਲੇ ਇਸ ਮੇਲੇ ਦੌਰਾਨ ਖਿੱਚ ਦਾ ਕੇਂਦਰ ਬਣੇ ਰਹੇ। ਸਕਾਟਲੈਂਡ ਦੇ ਇਤਿਹਾਸ 'ਚ ਹੁਣ ਤੱਕ ਦੇ ਪਹਿਲੇ ਅਖ਼ਬਾਰ ਪੰਜ ਦਰਿਆ ਦੀ ਟੀਮ ਵੀ ਇਸ ਮੇਲੇ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੀ। ਟੀਮ ਦੀ ਤਰਫੋਂ ਵਰਿੰਦਰ ਖੁਰਮੀ, ਲਾਭ ਗਿੱਲ ਦੋਦਾ, ਮੋਹਣੀ ਬਸਰਾ, ਸਿੰਗਿੰਗ ਬੱਸ ਡਰਾਈਵਰ ਰਣਜੀਤ ਸਿੰਘ ਵੀਰ, ਅਜੈਬ ਸਿੰਘ ਗਰਚਾ ਤੇ ਮਨਦੀਪ ਖੁਰਮੀ ਵੱਲੋਂ ਸੰਗਤਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਅਖ਼ਬਾਰ ਵੰਡ ਕੇ ਆਪਣਾ ਯੋਗਦਾਨ ਪਾਇਆ ਗਿਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਲੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੈਦਿਕ ਦੇ ਵਿਸਾਖੀ ਸਮਾਗਮਾਂ ਦੇ ਵਿੱਚ ਹਾਂ, ਜਿਹੜਾ ਅੱਜ ਹਾਈ ਸਟਰੀਟ ਤੇ ਇੱਥੇ ਬਹੁਤ ਵੱਡਾ ਇਕੱਠ, ਧਾਰਮਿਕ ਵਿਚਾਰਾਂ ਹੋਈਆਂ, ਕਵੀਸ਼ਰੀ ਢਾਡੀ ਜਥਿਆਂ ਨੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਅਸੀਂ ਗਲਾਸਗੋ ਤੋਂ ਪੰਜ ਦਰਿਆ ਦੀ ਜਿਹੜੀ ਟੀਮ ਹੈ ਇੱਥੇ ਪਹੁੰਚੀ ਸੀ ਤੇ ਸਾਨੂੰ ਜਿਹੜੇ ਸਾਡੇ ਗਰਚਾ ਸਾਹਿਬ ਜੀ ਤੇ ਸਾਡੇ ਇੱਥੋਂ ਵਾਲੇ ਜਿਹੜੇ ਲੋਕਲ ਸੱਜਣ, ਇਹਨਾਂ ਵੱਲੋਂ ਸਾਨੂੰ ਬਹੁਤ ਮੋਹ ਪਿਆਰ ਦਿੱਤਾ ਗਿਆ। ਗਰਚਾ ਸਾਹਿਬ, ਜਿਹੜਾ ਅੱਜ ਦਾ ਇੱਥੇ ਪੰਜ ਦਰਿਆ ਦਾ ਸਟਾਲ ਲੱਗਿਆ, ਉਹਦੇ ਲਈ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈਗੀ ਆ। ਮੈਂ ਪੰਜ ਦਰਿਆ ਨੂੰ ਪੰਜ ਦਰਿਆ ਨਹੀਂ, ਇਹਨੂੰ ਸਮੁੰਦਰ ਵੇਖਣਾ ਪਸੰਦ ਕਰਦਾ। ਇਸ ਪੰਜ ਦਰਿਆ ਦੇ ਪੇਪਰ ਪਿਛਲੇ ਹਫਤੇ ਬਾਬਾ ਸੰਘ ਗੁਰਦੁਆਰਾ 'ਚ ਤੁਸੀਂ ਆਏ, ਉਹ ਤੋਂ ਬਾਅਦ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਸੋਹੋ ਰੋਡ ਤੇ ਵੀ ਆਪਾਂ ਘੁੰਮੇ ਤੇ ਅੱਜ ਇੱਥੇ ਪੇਪਰ ਵੰਡਦਿਆਂ ਤੁਹਾਨੂੰ ਵੇਖ ਕੇ ਬਹੁਤ ਖੁਸ਼ੀ ਹੋਈ। ਸੋ ਮੇਰੀ ਇਹ ਬੇਨਤੀ ਹੈ ਸਭ ਦਰਸ਼ਕਾਂ ਨੂੰ ਜਿਹੜੇ ਇਸ ਪ੍ਰੋਗਰਾਮ ਨੂੰ, ਇਸ ਪੇਪਰ ਨੂੰ ਸੁਣਨ, ਵੀ ਕਿਰਪਾ ਕਰਕੇ ਇਸ ਪੇਪਰ ਨੂੰ ਲਿਜਾਓ, ਪੜ੍ਹੋ ਤੇ ਇਹਨੂੰ ਸੰਭਾਲੋ ਵੀ। ਇਹਦੀ ਜਿਹੜੀ ਦਿੱਖ ਆ, ਉਹ ਬਹੁਤ ਵੱਡਮੁੱਲੀ ਦਿੱਖ ਹੈਗੀ ਆ। ਆਪਣੇ ਬੱਚਿਆਂ ਤੱਕ ਪੁੱਜਦਾ ਕਰੋ, ਆਪਣੀ ਲਾਇਬ੍ਰੇਰੀ 'ਚ ਰੱਖੋ ਇਹਨੂੰ। ਇਹਦੇ 'ਚ ਬਹੁਤ ਸਮੱਗਰੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਮਿਲੇਗੀ। ਉਸ ਸਮੱਗਰੀ 'ਚ ਤੁਹਾਡਾ ਯੋਗਦਾਨ ਵੀ ਹੋਣਾ ਬਹੁਤ ਜ਼ਰੂਰੀ ਹੈਗਾ। ਤੁਸੀਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ, ਤੁਸੀਂ ਆਪਣੀ ਕੋਈ ਗਤੀਵਿਧੀ ਜਗ ਜ਼ਾਹਰ ਕਰਨੀ ਆ ਤੇ ਮਨਦੀਪ ਬਾਈ ਖੁਰਮੀ ਨੂੰ ਰਾਬਤਾ ਕਰੋ ਜਾਂ ਦਾਸ ਬੈਠਾ। ਅਦਰਵਾਈਜ਼ ਇਸ ਤੋਂ ਬਾਅਦ ਪੰਜਾਬੀ ਸੱਥ, ਯੂਰਪੀਅਨ ਪੰਜਾਬੀ ਸੱਥ ਇਸ ਗਰੁੱਪ ਦੇ ਨਾਲ, ਇਸ ਅਦਾਰੇ ਦੇ ਨਾਲ ਜੁੜੀ ਹੈ, ਸਾਨੂੰ ਰਾਬਤਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਧੰਨਵਾਦ।
ਮਿਹਰਬਾਨੀ। ਸਾਡੇ ਨਾਲ ਇਸ ਵੇਲੇ ਕੀਰਤ ਰਾਜ ਸਿੰਘ, ਉਹ ਵੀ ਮੌਜੂਦ ਆ। ਇਸ ਇਲਾਕੇ ਦੇ, ਵੈਸਟ ਮਿਡਲੈਂਡ ਹੀ ਨਹੀਂ, ਪੂਰੇ UK ਦੇ ਜਿਹੜੇ ਧਾਰਮਿਕ ਜਾਂ ਰਾਜਨੀਤਿਕ ਗਲਿਆਰਾ ਗਾ, ਉਹਦੇ ਵਿੱਚ ਕੀਰਤ ਰਾਜ ਨੂੰ ਬਹੁਤ ਚੰਗੀ ਤਰ੍ਹਾਂ ਜਾਣਿਆ ਜਾਂਦਾ। ਸਾਡੇ ਨਾਲ ਖੜ੍ਹੇ ਆ ਤੇ ਅਸੀਂ ਗੱਲਬਾਤ ਕਰਦੇ ਹਾਂ ਕਿ ਪੰਜ ਦਰਿਆ ਲਈ ਉਹ ਆਪਣੀਆਂ ਸ਼ੁਭ ਕਾਮਨਾਵਾਂ ਕਿਹੜੇ ਅੰਦਾਜ਼ 'ਚ ਦਿੰਦੇ ਆ। ਸਵਾਗਤ ਹੈ ਕੀਰਤ ਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ Punj Darya ਦੇ ਸਾਰੇ ਜਿਹੜੇ ਦਰਸ਼ਕ ਨੇ, ਉਹਨਾਂ ਨੂੰ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਮੁਬਾਰਕਾਂ ਹੋਣ ਜੀ। ਅੱਜ ਬੜੇ ਸਾਲਾਂ ਬਾਅਦ ਮਨਦੀਪ ਖੁਰਮੀ ਵੀਰ ਜੀ ਦੇ ਦਰਸ਼ਨ ਹੋਏ ਨੇ। ਇਹਨਾਂ ਦੀ ਰਚਨਾਵਾਂ, ਇਹਨਾਂ ਦੇ ਲੇਖਕ ਅਸੀਂ ਪੜ੍ਹਦੇ ਰਹਿੰਦੇ ਹਾਂ। ਇੱਥੇ ਦੇ ਜੰਮਪਲ ਹੋਣ ਦੇ ਬਾਵਜੂਦ ਇਹਨਾਂ ਦੇ ਜੋ ਕੰਮ ਕਰ ਰਹੇ ਨੇ ਲਿਟਰੇਚਰ ਸੈਕਟਰ ਦੇ ਵਿੱਚ, ਉਹਨਾਂ ਦੇ ਰਚਨਾਵਾਂ ਪੜ੍ਹ ਕੇ ਅਸੀਂ ਪੰਜਾਬੀ ਨਾਲ ਵੀ ਜੁੜੇ ਹਾਂ, ਮਾਂ ਬੋਲੀ ਨਾਲ ਵੀ ਜੁੜੇ ਹਾਂ ਤੇ ਇਹਨਾਂ ਦਾ ਇੱਥੇ ਸਮੈਦਿਕ ਵਿੱਚ, ਨਗਰ ਕੀਰਤਨ ਵਿੱਚ ਬੜਾ ਸਵਾਗਤ ਕੀਤਾ ਜਾਂਦਾ ਹੈ ਤੇ ਧੰਨਵਾਦ ਕੀਤਾ ਜਾਂਦਾ ਕਿ ਜਿਹੜੀ ਤੁਸੀਂ ਸੇਵਾਵਾਂ ਦੇ ਰਹੇ ਹੋ, ਇਹ ਬਹੁਤ ਹੀ ਅਨਮੋਲ ਸੇਵਾਵਾਂ ਨੇ ਤੇ ਸਾਡੇ ਵਰਗੇ ਬੱਚੇ ਜਿਹੜੇ ਇੱਥੇ ਦੇ ਜੰਮਪਲ ਆ, ਉਹਨਾਂ ਨੂੰ ਪੜ੍ਹ ਕੇ ਆਪਣੀ ਮਾਂ ਬੋਲੀ ਨਾਲ ਜੁੜ ਰਹੇ ਆ ਤੇ ਆਹੀ ਅਰਦਾਸ ਕਰਦੇ ਆ ਕਿ ਇੰਝ ਹੀ Punj Darya ਨਿਊਜ਼ਪੇਪਰ ਤੇ ਰਚਨਾਵਾਂ ਇੰਝ ਹੀ ਚੜ੍ਹਦੀ ਕਲਾ ਵਿੱਚ ਰਹਿਣ ਤੇ ਮਹਾਰਾਜ ਹੋਰ ਸੇਵਾ ਲੈਂਦੇ ਰਹਿਣ ਇਹਨਾਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਸਾਡੇ ਨਾਲ ਸਿੰਗਿੰਗ ਬੱਸ ਡਰਾਈਵਰ ਦੇ ਨਾਂ ਨਾਲ ਵਿਸ਼ਵ ਪ੍ਰਸਿੱਧ ਰਣਜੀਤ ਸਿੰਘ ਵੀਰ ਮੌਜੂਦ ਆ। ਆਓ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
Punj Darya ਨੇ ਅੱਜ ਇੱਥੇ ਸਟਾਲ ਲਾਇਆ, ਤੁਹਾਡੇ ਪਿੰਡ ਆ ਕੇ ਅਸੀਂ ਅਖਬਾਰ ਜਿਹੜਾ ਵੰਡ ਕੇ ਚੱਲੇ ਆ, ਕੀ ਕਹਿਣਾ ਚਾਹੋਗੇ?
ਇਹ ਬਹੁਤ ਖੁਸ਼ੀ ਦੀ ਗੱਲ ਆ ਜੀ, ਜਿਹੜੀ ਪੰਜਾਬੀ ਮਾਂ ਬੋਲੀ ਨੂੰ ਘਰ ਘਰ ਪਹੁੰਚਾ ਰਹੇ ਆ ਤੁਸੀਂ। ਬਹੁਤ
ਸਾਡੇ ਕੋਲ ਸ਼ਬਦ ਨਹੀਂ ਹੈਗੇ ਜਿਹੜੇ ਅਸੀਂ ਤੁਹਾਡਾ ਧੰਨਵਾਦ ਕਰ ਸਕੀਏ। ਬੋਲੀਆਂ ਚਾਹੇ ਆਪਾਂ ਸਾਰੀਆਂ ਸਿੱਖੀਏ, ਪਰ ਜਿਹੜੀ ਆਪਣੀ ਬੋਲੀ ਆ, ਉਹਨੂੰ ਨਾ ਛੱਡੀਏ। ਆਪਣੀ ਪੰਜਾਬੀ ਮਾਂ ਬੋਲੀ ਨੂੰ ਆਪਾਂ ਲੈ ਕੇ ਚੱਲੀਏ, ਇਹ ਸਾਰਿਆਂ ਦਾ ਫਰਜ਼ ਬਣਦਾ, ਮਾਪਿਆਂ ਦਾ ਫਰਜ਼ ਬਣਦਾ ਜੀ। ਇਹਨਾਂ ਨੇ ਵੀਰ ਜੀ ਮਨਦੀਪ ਖੁਰਮੀ ਹਿੰਮਤਪੁਰਾ ਨੇ ਬੜਾ ਵੱਡਾ ਇਹਨਾਂ ਦਾ ਸਹਿਯੋਗ ਆ Punj Darya ਦਾ। ਸਕਾਟਲੈਂਡ ਤੋਂ ਉੜਦਾ ਇੱਕ ਪੰਛੀ ਜਿਹੜਾ ਘਰ ਘਰ ਬੋਲੀ ਪਹੁੰਚਾਉਂਦਾ ਏ, ਪੰਜਾਬ ਚੋਂ ਪੰਜ ਦਰਿਆਵਾਂ ਦੀ ਸ਼ਾਨ ਲੈ ਕੇ ਇਹ ਆਪਣੀ ਮਾਂ ਬੋਲੀ ਨੂੰ ਘਰ ਘਰ ਪਹੁੰਚਾਉਂਦਾ ਏ। ਤੇ ਬਹੁਤ ਬਹੁਤ ਧੰਨਵਾਦ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਵਿਸਾਖੀ ਦੇ ਮੇਲੇ ਤੇ ਸਮੈਦਿਕ ਦੇ ਹਾਈ ਸਟਰੀਟ ਤੇ ਸਾਨੂੰ ਮਿਲਣ ਦਾ ਇਹਨਾਂ ਦੇ ਨਾਲ ਸਮਾਂ ਮਿਲਿਆ। ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਪੇਪਰ ਨੂੰ ਪੜ੍ਹੋ Punj Darya ਦੇ, ਤੇ ਇਸ ਪੰਜਾਬੀ ਮਾਂ ਬੋਲੀ ਨੂੰ ਘਰ ਘਰ ਪਹੁੰਚਾਉਣ ਦਾ ਉਪਰਾਲਾ ਜਿਹੜਾ ਇਹ ਮਨਦੀਪ ਸਿੰਘ ਜੀ ਕਰ ਰਹੇ ਨੇ ਤੇ ਬਹੁਤ ਬਹੁਤ ਸਾਰੀ ਟੀਮ ਨੂੰ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾੜੇ ਗਰੀਬਾਂ ਦੇ ਰਹਿ ਗਏ ਸਵਾਸ ਬਾਕੀ, ਗਿਣਤੀ ਗਰੀਬਾਂ ਦੇ ਦੀ ਗੱਲ ਨਾ ਨੇੜੇ ਆਉਂਦੀ ਸ਼ਦੀਪ ਜੀ। ਮਾਤਾ ਗਲ ਲੱਗ ਕੇ ਰੋ ਪਿਆ ਕੰਵਰ ਦਲੀਪ ਜੀ, ਮਾਤਾ ਗਲ ਲੱਗ ਕੇ ਰੋ ਪਿਆ।
ਦੀਨ ਜਵਾਇਆ ਤੁਨੇ ਸਾਥ ਨਾ ਜਾਣਾ, ਰਹਿਸੀ ਨਾ ਦੁਨੀਆ ਉੱਤੇ ਰਾਜਾ ਨਾ ਰਾਣਾ ਵੇ, ਫੱਬਦਾ ਸੀ ਕੈਸਾ ਸੋਹਣਾ ਸਤਿਗੁਰ ਦਾ ਬਾਣਾ ਵੇ।
Punj Darya ਅਖ਼ਬਾਰ ਦੇ ਮੁੱਖ ਸੰਪਾਦਕ ਮਨਦੀਪ ਖੁਰਮੀ ਹਿੰਮਤਪੁਰਾ ਵੱਲੋਂ ਸਮੂਹ ਸਹਿਯੋਗੀਆਂ ਤੇ ਸੇਵਾਦਾਰਾਂ ਦਾ ਹਾਰਦਿਕ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ Punj Darya ਅਖ਼ਬਾਰ ਸੰਗਤਾਂ ਵਿੱਚ ਵਰਤਾਉਣ ਦੀ ਸੇਵਾ ਨਿਭਾਈ ਗਈ।